ਤੇ ਪਹੁੰਚੀ ਹਾਂ, ਸਿਰਫ ਇਹ 'ਚ ਮੇਰੀ ਮਿਹਨਤ ਨਹੀਂ ਹੈ, ਮੇਰੇ ਘਰਦਿਆਂ ਦੀ, ਮੇਰੀ ਫੈਮਿਲੀ ਦੀ ਸਪੋਰਟ ਹੈ ਤੇ ਇੱਥੇ ਜਿੰਨੇ ਵੀ ਆਏ ਆ ਸਾਰਿਆਂ ਦੀਆਂ ਦੁਆਵਾਂ ਨੇ ਤੇ ਮੈਂ
ਫਤਿਹ। ਬਹੁਤ ਜ਼ਿਆਦਾ ਖੁਸ਼ੀ ਆ ਬੇਟਾ ਸਾਨੂੰ ਅੱਜ ਵੀ ਇਹ ਧੀ ਨੇ ਜਿਵੇਂ ਮਿਹਨਤ ਕੀਤੀ ਆ, ਸਾਡਾ ਨਾਂ ਰੋਸ਼ਨ ਕੀਤਾ ਜ਼ਿਲ੍ਹੇ ਦਾ, ਐਵੇਂ ਜੀ ਕੋ ਸਾਰੀਆਂ ਬੱਚੀਆਂ ਨੂੰ ਮਿਹਨਤ ਕਰਨੀ ਚਾਹੀਦੀ ਆ।
ਤੇ ਮੈਂ ਉਸ ਸਮੇਂ ਤੋਂ ਇਹਨੂੰ ਉਤਸ਼ਾਹਤ ਕਰਦਾ ਰਿਹਾ ਵੀ ਆਪਾਂ ਇੱਕ ਦਿਨ ਸੀਏ ਬਣਨਾ ਬਣਨਾ, ਆਪਾਂ ਅੱਗੇ ਵਧਣੀ ਵਧਣਾ, ਆਪਾਂ ਮਿਹਨਤ ਕਰਨੀ ਕਰਨੀ ਆ।
ਬਹੁਤ ਵਧੀਆ ਲੱਗਿਆ, thank you so ਮੱਚ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ, ਸਿਰਫ ਇਹ 'ਚ ਮੇਰੀ ਮਿਹਨਤ ਨਹੀਂ ਹੈ, ਮੇਰੇ ਘਰਦਿਆਂ ਦੀ, ਮੇਰੀ ਫੈਮਿਲੀ ਦੀ ਸਪੋਰਟ ਹੈ ਤੇ ਇੱਥੇ ਜਿੰਨੇ ਵੀ ਆਏ ਆ ਸਾਰਿਆਂ ਦੀਆਂ ਦੁਆਵਾਂ ਨੇ। ਤੇ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਪੜ੍ਹ ਲਿਖ ਕੇ ਜ਼ਰੂਰ ਤੁਸੀਂ ਵੀ ਅੱਗੇ ਵਧੋ, ਜਿੱਦਾਂ ਦਾ ਮੈਨੂੰ ਅੱਜ ਸਤਿਕਾਰ ਮਿਲ ਰਿਹਾ ਪਰਮਾਤਮਾ ਦੀ ਮਿਹਰ ਕਰਕੇ। ਮੈਂ ਕਿਉਂਕਿ ਮੇਰੇ 'ਚ ਇੰਨੀ ਸਮਤਾ ਨਹੀਂ ਹੈ ਕਿ ਮੈਂ ਮੈਨੂੰ ਇੰਨੇ ਲੋਕ ਇਹ ਸਵਾਗਤ ਕਰ ਰਹੇ ਆ। ਤੇ ਤੁਸੀਂ ਵੀ ਇਦਾਂ ਹੀ ਵਧੀਆ ਪੜ੍ਹੋ ਲਿਖੋ, ਤੁਹਾਡਾ ਵੀ ਐਵੇਂ ਹੀ ਸਵਾਗਤ ਹੋਵੇ। ਪਰਮਾਤਮਾ ਇਦਾਂ ਹੀ ਚੜ੍ਹਦੀਆਂ ਕਲਾਂ 'ਚ ਰੱਖੇ ਸਾਰਿਆਂ ਨੂੰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਿਆਦਾ ਖੁਸ਼ੀ ਆ ਬੇਟਾ ਸਾਨੂੰ ਅੱਜ ਵੀ ਇਹ ਧੀ ਨੇ ਜਿਵੇਂ ਮਿਹਨਤ ਕੀਤੀ ਆ, ਸਾਡਾ ਨਾਂ ਰੋਸ਼ਨ ਕੀਤਾ ਜ਼ਿਲ੍ਹੇ ਦਾ, ਐਵੇਂ ਜੀ ਕੋ ਸਾਰੀਆਂ ਬੱਚੀਆਂ ਨੂੰ ਮਿਹਨਤ ਕਰਨੀ ਚਾਹੀਦੀ ਆ। ਬਹੁਤ ਵੱਡੀ ਖੁਸ਼ੀ ਆ ਸਾਨੂੰ, ਬਹੁਤ ਵੱਡੀ ਚਾਅ ਅੱਜ ਸਾਨੂੰ।
ਸਾਥੀਓ, ਇਹ ਮਾਨਸਾ ਖੁਰਦ ਦੀ ਬੇਟੀ ਹੈ ਸਾਡੀ ਨਵਜੋਤ ਕੌਰ, ਜਿਹਨੇ ਸੀਏ ਦੀ ਪੜ੍ਹਾਈ ਕਰੀ ਹੈ, ਚਾਰਟਰਡ ਅਕਾਊਂਟੈਂਟ ਬਣ ਕੇ ਅੱਜ ਇਹ ਪਿੰਡ ਵਿੱਚ ਪਹੁੰਚੀ ਆ ਤੇ ਸਾਰੇ ਪਿੰਡ ਨੇ ਇਸ ਬੱਚੀ ਦਾ ਸਵਾਗਤ ਕੀਤਾ। ਕਾਰਨ ਵੀ ਇਹ ਆ ਕਿ ਬੱਚੇ ਉਤਸ਼ਾਹਤ ਹੋਣ। ਬਹੁਤ ਮਿਹਨਤ ਕਰੀ ਹੈ ਇਸ ਬੱਚੀ ਨੇ ਜਦੋਂ ਤੋਂ ਐਡਮਿਸ਼ਨ ਲਈ ਸੀ ਇਸ ਨੇ, ਤੇ ਮੈਂ ਉਸ ਸਮੇਂ ਤੋਂ ਇਹਨੂੰ ਉਤਸ਼ਾਹਤ ਕਰਦਾ ਰਿਹਾ ਵੀ ਆਪਾਂ ਇੱਕ ਦਿਨ ਸੀਏ ਬਣਨਾ ਬਣਨਾ, ਆਪਾਂ ਅੱਗੇ ਵਧਣੀ ਵਧਣਾ, ਆਪਾਂ ਮਿਹਨਤ ਕਰਨੀ ਕਰਨੀ ਆ। ਸੋ ਉਹਦਾ ਅੱਜ ਇਹ ਰਿਜ਼ਲਟ ਆਇਆ ਸਾਡੇ ਸਾਹਮਣੇ ਕਿ ਅੱਜ ਇਹ ਮੇਰੀ ਧੀ ਸੀਏ ਬਣ ਕੇ ਪਿੰਡ 'ਚ ਪਹੁੰਚੀ ਆ। ਬੜਾ ਭਾਵੁਕ ਅੱਜ ਅਸੀਂ ਹੈਗੇ ਆ ਇਸ ਗੱਲ ਲਈ ਖੁਸ਼ੀ ਦੇ ਵਿੱਚ।
ਕਿ ਬਹੁਤ ਥੱਲੇ ਤੋਂ ਉੱਠ ਕੇ ਅੱਜ ਇਹ ਉਸ ਸਥਾਨ ਤੇ ਪਹੁੰਚੀ ਆ ਜਿੱਥੇ ਬੜੀ ਔਖੀ ਪੜ੍ਹਾਈ ਆ। ਕਮਰਸ ਦੀ ਜਾਂ ਸੀਏ ਬਣਨਾ ਕੋਈ ਛੋਟੀ ਗੱਲ ਨਹੀਂ ਹੈ ਅੱਜ ਦੇ ਸਮੇਂ ਦੇ ਵਿੱਚ। ਤੇ ਮੈਂ ਕਾਮਨਾ ਕਰਦਾ ਸੱਚੇ ਪਾਤਸ਼ਾਹ ਅੱਗੇ ਕਿ ਇਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਤੇ ਕਿਸੇ ਚੰਗੇ ਮਕਾਮ ਤੇ, ਕਿਸੇ ਚੰਗੀ ਕੰਪਨੀ 'ਚ ਜਾਂ ਸਰਕਾਰੀ ਜੋਬ ਇਸ ਨੂੰ ਮਿਲੇ, ਤਾਂ ਸਾਡਾ ਮਨ ਹੋਰ ਵੀ ਉੱਚਾ ਹੋਊਗਾ, ਸਾਡੇ ਪਿੰਡ ਦਾ ਨਾਂ ਹੋਰ ਉੱਚਾ ਹੋਊਗਾ, ਤਾਂ ਕਿ ਇਹ ਆਪਦੇ ਪਰਿਵਾਰ ਨੂੰ ਵੀ ਉੱਚਾ ਚੁੱਕ ਸਕੇ ਤੇ ਆਪਦੀ ਮਿਹਨਤ ਜਾਰੀ ਰੱਖੇ। ਬਹੁਤ ਬਹੁਤ ਬੱਚੀ ਦਾ ਸਵਾਗਤ ਨਵਜੋਤ ਦਾ।